ਥਾਰ ਗੱਡੀ ਦੇ ਵਿੱਚ ਇੱਕ ਅਮਨਦੀਪ ਕੌਰ ਪੁਲਿਸ ਕਾਂਸਟੇਬਲ ਚਿੱਟੇ ਸਮੇਤ ਅਰੈਸਟ ਕੀਤੀ ਗਈ ਹੈ। ਬਹੁਤ ਲੋਕ ਮੈਨੂੰ ਕਈ ਜਾਣਦੇ ਨੇ, ਮੈਸੇਜ ਵੀ ਕਰ ਰਹੇ ਨੇ ਤੇ ਕਈ ਲੋਕ ਨਹੀਂ ਜਾਣਦੇਗੇ, ਉਹ ਪੁੱਛ ਵੀ ਰਹੇ ਨੇ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਦਾ, ਇਹ ਲੇਡੀਜ਼ ਦਾ ਨਾਮ ਅਮਨਦੀਪ ਕੌਰ, ਜੋ ਕਿ ਤੈਨਾਤ ਡਿਊਟੀ ਬਠਿੰਡਾ ਪੁਲਿਸ ਲਾਈਨ ਦੇ ਵਿੱਚ ਸੀਗੀ। ਇਹਦਾ ਪਿੰਡ ਚੱਕ ਫਤਿਹ ਸਿੰਘ ਵਾਲਾ ਸੀਗਾ ਪਿੱਛੋਂ, ਤੇ ਇਹ ਮੌਕੇ ਤੇ ਵਿਰਾਟ ਗ੍ਰੀਨ ਦੇ ਵਿੱਚ ਦੋ ਕਰੋੜ ਰੁਪਏ ਦੀ ਕੋਠੀ ਦੇ ਵਿੱਚ ਇਹ ਰਹਿ ਰਹੀ ਸੀ ਕੱਲੀ। ਦੋ ਹਜ਼ਾਰ ਬਾਈ ਦੀ ਇਹ ਮੇਰੇ ਹਸਬੈਂਡ ਬਲਵਿੰਦਰ ਸਿੰਘ ਸੋਨੂ ਦੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਆਈ, ਉਹਦੇ ਨਾਲ ਰਹਿ ਰਹੀ ਸੀ ਤੇ ਮੈਨੂੰ ਮੇਰੇ ਦੋਨੋਂ ਬੇਟੀਆਂ ਸਮੇਤ ਘਰੋਂ ਬਾਹਰ ਕੱਢ ਦਿੱਤਾ ਸੀ। ਉਦੋਂ ਵੀ ਮੈਂ ਪ੍ਰਸ਼ਾਸਨ ਨੂੰ ਬਹੁਤ ਜ਼ਿਆਦਾ ਰੋਲਾ ਪਾਇਆ, ਬਹੁਤ ਕੁਛ ਕਿਹਾ ਵੀ ਇਹਨਾਂ ਨੇ ਐਂਬੂਲੈਂਸ, ਕਿਉਂਕਿ ਹਸਬੈਂਡ ਮੇਰਾ ਐਂਬੂਲੈਂਸ ਚਲਾਉਂਦਾ ਸੀ, ਐਂਬੂਲੈਂਸ ਦੀ ਆੜ ਦੇ ਵਿੱਚ ਇਹ ਚਿੱਟਾ ਵੇਚਦੇ ਨੇ ਦੋਨੋਂ ਜਣੇ ਰਲ ਕੇ। ਬਹੁਤ ਦੋ ਮਹੀਨੇ ਮੈਂ ਪ੍ਰਸ਼ਾਸਨ ਕੋਲ ਜਾਂਦੀ ਰਹੀ ਹਾਂ, ਸੁਣਵਾਈ ਨਹੀਂ ਕਰਦੇ ਸੀ, ਕਿਉਂਕਿ ਇਹ ਇੱਕ ਪੁਲਿਸ ਕਾਂਸਟੇਬਲ ਮੁਲਾਜ਼ਮ ਸੀ, ਇਹਦੇ ਉੱਚ ਅਧਿਕਾਰੀ ਵੱਡੇ ਅਫਸਰਾਂ ਦੇ ਨਾਲ ਬਹੁਤ ਵਧੀਆ ਸੰਬੰਧ ਸੀਗੇ, ਜਿੰਦੇ ਕਰਕੇ ਮੇਰੀ ਸੁਣਵਾਈ ਨਹੀਂ ਕਰਦੇ ਸੀ। ਪਰ ਮੈਂ ਬਹੁਤ ਜ਼ਿਆਦਾ ਕੰਪਲੇਨਾਂ ਕੀਤੀਆਂ, ਭਗਵੰਤ ਮਾਨ ਤੱਕ ਵੀ ਜਾ ਕੇ ਆਂਦੀ ਰਹੀ ਹਾਂ ਚੰਡੀਗੜ੍ਹ। ਲਾਸਟ ਵਿੱਚ ਜਦੋਂ ਮੈਂ ਧਰਨਾ ਤੱਕ ਲਾਇਆ ਤੇ ਫਿਰ ਮੇਰੇ ਘਰੇ ਜਦੋਂ ਜਿੱਥੇ ਰਹਿੰਦਾ ਸੀ ਬਲਵਿੰਦਰ ਸਿੰਘ, ਉੱਥੇ ਰੇਡ ਪਾਈ ਤੇ ਉੱਥੇ ਜਾ ਕੇ ਇਹਨਾਂ ਨੂੰ ਥੋੜਾ ਸਮਾਨ ਮਿਲਿਆ। ਫਿਰ ਪ੍ਰਸ਼ਾਸਨ ਮੇਰੇ ਬਿਆਨਾਂ ਦੇ ਆਧਾਰ ਤੇ ਪਰਚਾ ਕੱਟਿਆ ਗਿਆ ਇਹਨਾਂ ਦੋਵਾਂ ਦੇ ਉੱਤੇ, ਜੋ ਕਿ ਐਫ ਆਈ ਆਰ ਵੀਹ ਬਟਾ ਬਾਈ ਸੀਗੀ। ਉਸ ਤੋਂ ਬਾਅਦ ਮੈਨੂੰ ਘਰ ਦਾ ਕਬਜ਼ਾ ਦਿੱਤਾ ਗਿਆ ਗਾ, ਬੱਚਿਆਂ ਸਮੇਤ ਮੈਂ ਉਸੇ ਘਰ ਦੇ ਵਿੱਚ ਸੀ। ਥੋੜਾ ਟਾਈਮ ਮੈਂ ਡੇਢ ਕੁ ਸਾਲ ਉਸ ਘਰ ਚੋਂ ਰਹਿ ਕੇ ਮੈਂ ਦੁਬਾਰਾ ਦੁਬਈ ਚਲੀ ਗਈ ਹਾਂ, ਦੁਬਈ ਕੰਮ ਕਰਦੀ ਰਹੀ ਹਾਂ। ਡੇਢ ਸਾਲ ਮੈਂ ਉੱਥੋਂ ਲਾ ਕੇ ਵਾਪਸ ਆਈ ਹਾਂ, ਮੇਰੇ ਘਰ ਤੇ ਕਬਜ਼ਾ ਕਰ ਲਿੱਤਾ ਗਿਆ ਸੀ ਵਾਪਸ ਬਲਵਿੰਦਰ ਸਿੰਘ ਵੱਲੋਂ। ਇਹ ਅਮਨਦੀਪ ਨੇ ਉਹਨੂੰ ਕਹਿ ਕੇ ਉਹ ਘਰ ਵੀ ਸੀ, ਉਹ ਘਰ ਵੀ ਵਿਕਾਤਾ। ਇਹ ਆਪ ਬਠਿੰਡਾ ਵਿਰਾਟ ਗ੍ਰੀਨ, ਜਿਹੜੇ ਜਿਹੜੇ ਨੂੰ ਪਤਾ ਹੈ, ਦੋ ਕਰੋੜ ਰੁਪਏ ਦੀ ਕੋਠੀ ਦੇ ਵਿੱਚ ਰਹਿ ਰਹੀ ਹੈ। ਇਹ ਇਹਦੇ ਇਹਦਾ ਅਹੁਦਾ ਅਮਨਦੀਪ ਕੌਰ ਦਾ ਇੱਕ ਪੁਲਿਸ ਕਾਂਸਟੇਬਲ ਹੈ, ਠੀਕ ਹੈ। ਇੱਕ ਇਹਦੇ ਕੋਲ ਦੋ ਕਰੋੜ ਦੀ ਕੋਠੀ ਵਿਰਾਟ ਗ੍ਰੀਨ ਦੇ ਵਿੱਚ ਹੈ। ਇੱਕ ਇਹਦੀ ਥਾਰ ਜਿਹੜੀ ਕੱਲ ਪਕੜੀ ਗਈ ਹੈ, ਥਾਰ ਗੱਡੀ, ਵਰਨਾ ਗੱਡੀ, ਬੁਲਟ ਸਕੂਟਰੀ, ਜੋ ਬਾਕੀ ਦੇ ਸੋਨਾ ਪਾਇਆ, ਰੋਲੈਕਸ ਦੀਆਂ ਘੜੀਆਂ ਪਾਈਆਂ ਲੱਖ ਲੱਖ ਦੀਆਂ, ਇਹਦੇ ਗੁੱਟ ਤੇ ਬੰਨੀਆਂ ਹੋਈਆਂ। ਜਿਵੇਂ ਕਿ ਤੁਸੀਂ ਇਸ ਦੀ ਇੰਸਟਾਗ੍ਰਾਮ ਆਈਡੀ ਵੀ ਦੇਖ ਰਹੇ ਹੋ, ਚੈੱਕ ਕਰੋ, ਚੈੱਕ ਕਰਕੇ ਦੇਖੋ, ਇਹਨੇ ਜੋ ਆਪਣੇ ਤਨ ਤੇ ਕੱਪੜਾ ਪਾਇਆ, ਘੱਟੋ ਘੱਟ ਵੀ ਦਸ ਪੰਦਰਾਂ ਹਜ਼ਾਰ ਤੋਂ ਘੱਟ ਕੱਪੜਾ ਨਹੀਂ ਪਾਇਆ ਹੋਊਗਾ, ਠੀਕ ਹੈ।